ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪਿਛਲੇ ਦਿਨੀ ਇੱਕ ਬਿਆਨ ਦਿੰਦੇ ਆ ਤੇ ਉਹ ਕਹਿੰਦੇ ਆ ਕਿ ਜਿਹੜੇ ਬੰਬ ਬਲਾਸਟ ਪੰਜਾਬ ਦੇ ਵਿੱਚ ਹੋ ਰਹੇ ਆ, ਉਹ ਤਾਂ ਹਲੇ ਬਹੁਤ ਘੱਟ ਹੈ। ਉਹਨਾਂ ਦਾ ਕਹਿਣਾ ਸੀਗਾ ਕਿ ਇਹ ਬੰਬ ਜਿਹੜੇ ਗ੍ਰਨੇਡ ਹਮਲੇ ਪੰਜਾਬ ਦੇ ਵਿੱਚ ਹੋਏ, ਉਹ ਘੱਟੋ ਘੱਟ 50 ਗ੍ਰਨੇਡ ਜਿਹੜੇ ਪੰਜਾਬ ਦੇ ਵਿੱਚ ਭੇਜੇ ਗਏ ਆ ਤੇ ਦੂਸਰੇ ਪਾਸੇ ਹਲੇ ਤਾਂ 18 ਹੀ ਚੱਲੇ ਆ ਤੇ 30 32 ਉਹ ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਗ੍ਰਨੇਡ ਹਜੇ ਚੱਲਣੋਂ ਰਹਿੰਦੇ ਆ। ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਗੰਭੀਰ ਮਸਲਾ ਦੱਸਦਿਆਂ ਉਹਨਾਂ ਨੇ ਕਿਹਾ ਕਿ ਇਹ ਮਸਲਾ ਬਹੁਤ ਜ਼ਿਆਦਾ ਗੰਭੀਰ ਹੈ। ਇਸ ਲਈ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਉਹ ਇੱਕ ਸਰਕਾਰ ਦੇ ਉੱਪਰ ਤੰਜ ਕਸਿਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਸ ਨੂੰ ਗੰਭੀਰਤਾ ਨਾਲ ਲੈਂਦਿਆਂ ਇੱਕ ਵੀਡੀਓ ਜਾਰੀ ਕੀਤੀ ਅਤੇ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਜਿਹੜੇ ਗ੍ਰਨੇਡ ਹਮਲੇ ਪੰਜਾਬ ਦੇ ਵਿੱਚ ਹੋ ਰਹੇ ਆ, ਉਹ ਸਾਰੀ ਉਹਨਾਂ ਨੇ ਉਹ ਗੱਲ ਰਿਪੀਟ ਕਰਕੇ ਕਿਹਾ ਕਿ ਇਸ ਲਈ ਜੇਕਰ ਉਹ ਆਪਣੇ ਦੱਸਣ ਕਿ ਉਹਨਾਂ ਨੂੰ ਕਿੱਥੋਂ ਪਤਾ ਲੱਗਿਆ ਤੇ ਉਹਨਾਂ ਦੀ ਜਾਣਕਾਰੀ ਦਾ ਸੋਰਸ ਕੀ ਹੈ, ਨਹੀਂ ਤਾਂ ਜਿਹੜੀ punjab police ਦੀ ਇੰਟੈਲੀਜੈਂਸ ਵਿੰਗ ਹੈ ਉਹ ਉਹਨਾਂ ਤੋਂ ਪੁੱਛਗਿੱਛ ਕਰੇਗਾ। ਪਿਛਲੇ ਦਿਨੀ ਹੀ ਇੰਟੈਲੀਜੈਂਸ ਵਿੰਗ ਉਹਨਾਂ ਦੇ ਪੁੱਛਗਿੱਛ ਕਰਨ ਗਿਆ, ਉਹ ਸਾਰਾ ਘਟਨਾਕ੍ਰਮ ਤੁਸੀਂ ਜਾਣਦੇ ਹੋ। ਅੱਜ ਵੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ, ਭਾਵੇਂ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਉਹਨਾਂ ਦੇ ਨਾਲ ਸੀ, ਪਰ ਆਪਾਂ ਅੱਜ ਇਸ ਬਾਰੇ ਗੱਲ ਕਰਾਂਗੇ ਕਿ ਕੀ ਸੱਚੀ ਪੰਜਾਬ ਦੀ ਸਥਿਤੀ ਇੰਨੀ ਮਾੜੀ ਹੈ ਕਿ ਸੱਚੀ ਪੰਜਾਬ ਦੇ ਹਾਲਾਤ ਦਿਨ ਬ ਦਿਨ ਵਿਗੜ ਰਹੇ ਆ। ਜੇਕਰ ਆਪਾਂ ਗੱਲ ਕਰੀਏ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਉਦੋਂ ਤੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਗੰਭੀਰ ਹੁੰਦੀ ਚਲੀ ਗਈ। ਜਿਹੜਾ ਆਮ ਲੋਕਾਂ ਨੂੰ, ਦੁਕਾਨਦਾਰਾਂ ਨੂੰ ਥ੍ਰੈਟ ਮਿਲਦੇ ਸੀ ਗੈਂਗਸਟਰਾਂ ਵੱਲੋਂ, ਉਹ ਮਿਲਣੇ ਵੱਧ ਗਏ। ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਲਗਾਤਾਰ ਵੀਡੀਓ ਆ ਰਹੀਆਂ ਕਿ ਹੁਣੇ ਵੀ ਇੱਕ ਵੀਡੀਓ ਅੱਜ ਵੀ ਇੱਕ ਸੋਸ਼ਲ ਮੀਡੀਆ ਤੇ ਘੁੰਮ ਰਹੀ ਸੀ ਕਿ ਤਰਨ ਤਾਰਨ ਦੇ ਵਿੱਚ ਇੱਕ ਦੁਕਾਨਦਾਰ ਨੂੰ ਗੋਲੀ, ਜਿਹੜੇ ਦੁਕਾਨਦਾਰਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹ ਵੀ ਵੀਡੀਓ ਸ਼ਾਇਦ ਇਹੋ ਜਿਹੀ ਸੀ। ਅਸੀਂ ਵੇਖਿਆ ਪਹਿਲਾਂ ਵੀ ਕਿੰਨੇ ਹੀ ਦੁਕਾਨਦਾਰ, ਕਿੰਨੇ ਹੀ ਲੋਕ, ਵਪਾਰੀ ਜਿਨ੍ਹਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਇੱਕ ਯੂਟਿਊਬਰ ਦੇ ਉੱਪਰ ਗ੍ਰਨੇਡ ਹਮਲਾ ਕਰ ਦਿੱਤਾ ਗਿਆ। ਇਹ ਬਹੁਤ ਹੀ ਜ਼ਿਆਦਾ ਹਾਲਾਤ ਹੈ ਜਿਹੜੇ ਪੰਜਾਬ ਦੇ, ਉਹ ਦਿਨ ਬਰ ਦਿਨ ਖਰਾਬ ਹੁੰਦੇ ਜਾ ਰਹੇ ਆ ਤੇ ਪੰਜਾਬ ਸਰਕਾਰ ਦੀ ਇਹ ਨੀਤੀ ਬਹੁਤ ਹੈਰਾਨ ਕਰਨ ਵਾਲੀ ਨੀਤੀ ਹੈ ਕਿ ਉਹ ਇਹਨਾਂ ਹਾਲਾਤਾਂ ਨੂੰ ਕਾਬੂ ਪਾਉਣ ਦੀ ਬਜਾਏ, ਇਹਨਾਂ ਹਾਲਾਤਾਂ ਨੂੰ ਸੁਧਾਰ ਕਰਨ ਦੀ ਬਜਾਏ ਉਹ ਵਿਰੋਧੀ ਧਿਰ ਦੇ ਨੇਤਾ ਨੂੰ ਨੱਪਣ ਤੇ ਲੱਗੀ ਹੋਈ ਹੈ, ਉਹ ਵਿਰੋਧੀ ਧਿਰ ਦੇ ਨੇਤਾ ਤੇ ਇਲਜ਼ਾਮ ਸਾਜ਼ੀ ਕਰਨ ਤੇ ਲੱਗੀ ਹੋਈ ਹੈ, ਜਾਂ ਤਾਂ ਤੂੰ ਦੱਸ, ਨਹੀਂ ਤਾਂ ਅਸੀਂ ਤੇਰੇ ਤੇ ਕਾਰਵਾਈ ਕਰਾਂਗੇ ਕਿ ਤੂੰ ਕਿੱਥੋਂ ਪਤਾ ਕੀਤਾ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਉਹ ਆਪਣੇ ਸੂਤਰ ਦਾ ਨਾਂ ਕਦੇ ਵੀ ਨਹੀਂ ਲੈਣਗੇ। ਆਮ ਆਦਮੀ ਪਾਰਟੀ ਵਾਲੇ ਤਾਂ ਇੱਥੋਂ ਤੱਕ ਕਹੀ ਜਾਂਦੇ ਆ ਕਿ ਜੇਕਰ ਹੁਣ ਪੰਜਾਬ ਤੇ ਕੋਈ ਗ੍ਰਨੇਡ ਹਮਲਾ ਹੋਇਆ ਤਾਂ ਉਹਦੇ ਜ਼ਿੰਮੇਵਾਰ ਪ੍ਰਤਾਪ ਸਿੰਘ ਬਾਜਵਾ ਹੋਣਗੇ। ਇਹ ਹੁਣ ਗੱਲ ਬਹੁਤ ਜ਼ਿਆਦਾ ਗੰਭੀਰ ਗੱਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਤੇ ਸਾਰੇ ਇਲਜ਼ਾਮ ਲਗਾ ਦੇਣੇ, ਪ੍ਰਤਾਪ ਸਿੰਘ ਬਾਜਵਾ ਨੂੰ ਇਹ ਸਾਬਤ ਕਰ ਦੇਣਾ ਕਿ ਉਹ ਜਾਂ ਤਾਂ ਝੂਠ ਬੋਲ ਰਹੇ ਆ ਜਾਂ ਉਹ ਸਿਆਸਤ ਕਰ ਰਹੇ ਆ। ਇਸ ਗੱਲ ਦੇ ਨਾਲ ਕੀ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਸੁਧਰ ਜੂਗੀ? ਕੀ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਪੰਜਾਬ ਦੇ ਲੋਕ ਹੈ, ਪੰਜਾਬ ਦੇ ਦੁਕਾਨਦਾਰ ਹੈ, ਪੰਜਾਬ ਦੇ ਵਪਾਰੀ ਹੈ, ਪੰਜਾਬ ਦਾ ਆਮ ਜਿਹੜਾ ਦਿਹਾੜੀਦਾਰ ਮਜ਼ਦੂਰ ਹੈ, ਉਹ ਵੀ ਜਦੋਂ ਦਿਹਾੜੀ ਕਰਕੇ ਜਾਂਦਾ ਤਾਂ ਉਹ ਵੀ ਕਿਤੇ ਨਾ ਕਿਤੇ ਜਦੋਂ ਘਰ ਨੂੰ ਜਾਂਦਾ, ਸ਼ਹਿਰਾਂ ਚੋਂ ਪਿੰਡਾਂ ਵੱਲ ਜਾਂਦਾ, ਤਾਂ ਉੱਥੇ ਉਹ ਲੁੱਟਿਆ ਜਾਂਦਾ। ਉਹ ਇਸ ਪ੍ਰਤਾਪ ਸਿੰਘ ਬਾਜਵਾ ਨੂੰ ਦੋਸ਼ੀ ਸਾਬਤ ਕਰਕੇ ਇਹ ਸੁਰੱਖਿਅਤ ਹੋ ਜਾਣਗੇ। ਮੈਂ ਇਹੀ ਸਰਕਾਰ ਤੋਂ ਇਹੀ ਪੁੱਛਦਾ, ਆਮ ਆਦਮੀ ਪਾਰਟੀ ਵਾਲਿਆਂ ਤੋਂ ਵੀ ਪੁੱਛਣਾ ਚਾਹੁੰਦਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਝੂਠਾ ਸਾਬਤ ਕਰਕੇ, ਪ੍ਰਤਾਪ ਸਿੰਘ ਬਾਜਵਾ ਨੂੰ ਇਹ ਸਾਬਤ ਕਰਕੇ ਕਿ ਉਹ ਸਿਰਫ ਸ਼ੋਸ਼ੇਬਾਜ਼ੀ ਕਰਦੇ ਆ, ਕਿ ਸਰਕਾਰ ਆਪਣੇ ਫਰਜ਼ਾਂ ਤੋਂ ਮੁਕਤ ਹੋ ਜੂਗੀ? ਕੀ ਦੁਕਾਨਦਾਰ, ਮਜ਼ਦੂਰ, ਵਪਾਰੀ ਸੁਰੱਖਿਅਤ ਮਹਿਸੂਸ ਕਰਨ ਲੱਗ ਜੂਗਾ? ਇਹ ਸਾਰੀਆਂ ਗੱਲਾਂ ਇੱਥੇ ਹੀ ਨਹੀਂ ਮੁੱਕਦੀਆਂ ਕਿ ਜਿੱਥੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉੱਥੇ ਪੰਜਾਬ ਨੂੰ ਇੱਕ ਅੱਗ ਵੱਲ ਵੀ, ਜਿਹੜੀ ਪਹਿਲਾਂ ਇੱਕ ਜਿਹੜੀ ਅੱਗ ਸੀ, ਉਸ ਵੱਲ ਵੀ ਧੱਕਿਆ ਜਾ ਰਿਹਾ। ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਬੁੱਤ ਹੈ, ਉਹਨਾਂ ਨੂੰ ਛੇੜਛਾੜ ਕੀਤੀ ਜਾ ਰਹੀ ਆ, ਉਹਨਾਂ ਨੂੰ ਤੋੜਿਆ ਜਾ ਰਿਹਾ। ਇਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਭਿਆਨਕ ਖੇਡ ਖੇਡੀ ਜਾ ਰਹੀ ਹੈ, ਜਿਹੜੀ ਪੰਜਾਬ ਨੂੰ ਕਾਲੀ ਹਨੇਰੀ ਵੱਲ ਲੈ ਕੇ ਜਾ ਰਹੀ ਹੈ, ਜਿਹੜਾ ਪਹਿਲਾ ਦੌਰ ਕਾਲਾ ਦੌਰ ਪੰਜਾਬ ਨੇ ਵੇਖ ਚੁੱਕਿਆ। ਪੰਜਾਬ ਦੇ ਵਿੱਚ ਪਹਿਲਾਂ ਹੀ ਲੋਕਾਂ ਨੇ ਬਹੁਤ ਇਸ ਦੌਰ ਨੂੰ ਹੰਢਾਇਆ, ਪਹਿਲਾਂ ਇਸ ਦੌਰ ਦੇ ਤਸ਼ੱਦਦ ਝੱਲੇ ਆ। ਇਸ ਲਈ ਸਰਕਾਰ ਦਾ ਧਿਆਨ ਇੱਧਰ ਹੋਣਾ ਚਾਹੀਦਾ ਕਿ ਨਾ ਕਿ ਇਹ ਹੋਣਾ ਚਾਹੀਦਾ ਕਿ ਉਹਨੇ ਗਲਤ ਕਹਿਤਾ ਜਾਂ ਉਹਨੇ ਗਲਤ ਕਹਿਤਾ। ਪੰਜਾਬ ਦੀ ਸਥਿਤੀ ਬੇਹੱਦ ਅੱਜ ਹੈਰਾਨੀਜਨਕ ਮੋੜ ਤੇ ਖੜ੍ਹੀ ਹੈ, ਪੰਜਾਬ ਦੀ ਸਥਿਤੀ ਬੇਹੱਦ ਗੰਭੀਰ ਮੋੜ ਤੇ ਖੜ੍ਹੀ ਹੈ। ਇਸ ਨੂੰ ਸੰਭਾਲਣ ਦੀ ਜ਼ਰੂਰਤ ਹੈ, ਨਾ ਕਿ ਇੱਕ ਦੂਜੇ ਦੇ ਉੱਪਰ ਇਲਜ਼ਾਮ ਸਾਜ਼ੀ ਕਰਨ ਦੀ ਜ਼ਰੂਰਤ ਹੈ ਕਿ ਉਹਨੇ ਇਹ ਕਰਤਾ ਜਾਂ ਇਹਨੇ ਇਹ ਕਰਤਾ। ਪਰ ਪੰਜਾਬ ਦੇ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਹੈ। ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੇ ਨਾਲ ਲਗਾਤਾਰ ਛੇੜਛਾੜ ਹੋ ਰਹੀ ਹੈ। ਇਹ ਕਿਤੇ ਨਾ ਕਿਤੇ ਇੱਕ ਇਸ਼ਾਰਾ ਵੀ ਕਰਦੀ ਹੈ ਕਿ ਜਿਹੜੀ ਪੰਜਾਬ ਦੀ ਰਾਜਨੀਤਿਕ, ਪੰਜਾਬ ਦੇ ਸਿਆਸੀ, ਪੰਜਾਬ ਦੇ ਧਾਰਮਿਕ ਹਾਲਾਤਾਂ ਨੂੰ ਕਿੱਧਰ ਨੂੰ ਦਿਸ਼ਾ ਦੇਊਗੀ। ਸਰਕਾਰ ਨੂੰ ਇਹ ਕਹਿਣਾ ਚਾਹੀਦਾ ਕਿ ਅਸੀਂ ਇਹ ਕਾਰਵਾਈ ਕਰ ਰਹੇ ਹਾਂ। ਹਾਲਾਂਕਿ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ, ਉਹ ਤਾਂ ਇਹ ਕਹਿੰਦੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਹੈ। ਤੁਸੀਂ ਕੀ ਸਮਝਦੇ ਹੋ ਕਿ ਦੇਸ਼ ਦੇ ਵਿੱਚ ਦੂਜੇ ਨੰਬਰ ਵਾਲੀ ਇਹ ਸਥਿਤੀ ਹੈ? ਜੇ ਦੇਸ਼ ਦੀ ਸਥਿਤੀ ਕੀ ਇਸ ਤੋਂ ਵੀ ਮਾੜੀ ਹੈ? ਜੇਕਰ ਤੁਸੀਂ ਸੁਰੱਖਿਅਤ ਸਮਝਦੇ ਹੋ ਆਪਣੇ ਆਪ ਨੂੰ ਤਾਂ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਨਹੀਂ ਸੁਰੱਖਿਅਤ ਸਮਝਦੇ ਤਾਂ ਵੀ ਕਮੈਂਟ ਕਰਿਓ ਜੇ, ਤੇ ਇਹ ਦੱਸਿਓ ਜੇ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਦੋਸ਼ੀ ਸਾਬਤ ਕਰਕੇ ਜਾਂ ਝੂਠਾ ਸਾਬਤ ਕਰਕੇ ਪੰਜਾਬ ਦੇ ਹਾਲਾਤ ਕਿੱਥੇ ਜਾਣਗੇ, ਕੀ ਪੰਜਾਬ ਦੇ ਹਾਲਾਤ ਸੁਧਰ ਜਾਣਗੇ? ਇਹੀ ਭਗਵੰਤ ਸਿੰਘ ਮਾਨ ਨੂੰ ਵੀ ਸੋਚਣਾ ਪੈਣਾ।